ਜਿਹੜੀਆਂ ਤੂਤੀਆਂ ਲੱਗੀਆਂ ਨਹੀਂ, ਉਹਨੂੰ ਵੇਖ ਕੇ ਮੁੰਡਾ ਕੁੜੀ ਨੂੰ ਕਹਿ ਰਿਹਾ ਕਿ ਤੂੰ ਤੱਕ ਉਹਦੇ ਉੱਪਰ ਤੂਤੀਆਂ ਲੱਗ ਗਈਆਂ, ਤੂੰ ਤੱਕ ਤੂੰ ਤੱਕ ਤੂੰ ਤੱਕ ਤੂਤੀਆਂ, ਤੇ ਆ ਜਾ ਤੂਤਾਂ ਵਾਲੇ ਖੂਹ ਦੇ, ਤੈਨੂੰ ਮੈਂ ਉੱਥੋਂ ਤੋੜ ਕੇ ਖਿਲਾਊਂਗਾ। ਉਹ ਟੂਟਕ ਟੂਟਕ ਟੂਟੀਆਂ ਹੀ ਕਹਿੰਦੇ ਰਹੇ, ਕਈ ਕਹਿੰਦੇ ਰਹੇ ਦਹੀਂ ਜਮਾ ਲਓ, ਅਰੇ ਜਿਵੇਂ ਜਿਵੇਂ ਕਿਸੇ ਦਾ ਸੈੱਟ ਆਉਂਦਾ ਰਿਹਾ ਉਹ ਕਰਦਾ ਰਿਹਾ। ਫੋਕ Song ਤੋਂ ਫਿਰ ਮੈਂ ਗੀਤ ਆਪਣੇ ਲਿਖਣੇ ਵੀ ਸ਼ੁਰੂ ਕੀਤੇ। ਸੋ ਮੈਨੂੰ ਲੱਗਦਾ ਇਸ ਕਰਕੇ ਲੋਕਾਂ ਨੂੰ ਮੈਂ ਜੋ ਜੋ ਵੀ ਗਾਉਂਦਾ ਰਿਹਾ ਤੇ ਸਾਰਿਆਂ ਨੂੰ ਸਰੋਤਿਆਂ ਨੂੰ ਪਸੰਦ ਆਉਂਦੀ ਰਹੀ। ਗੀਤ ਦੇ ਨਾਲ ਨਾਲ ਰਿਹਾ, ਮੈਂ ਉਹਨੂੰ ਬਚਪਨ ਤੋਂ ਲੱਗ ਕੇ ਜਵਾਨ ਹੁੰਦਾ ਦੇਖਦਾ, ਮੈਂ ਦੇਖਦਾ ਵੀ ਇਹਦੇ ਵਿੱਚ ਕੋਈ ਵਰਡਿੰਗ ਗਲਤ ਨਾ ਹੋ ਜਾਏ, ਇਹਦੇ ਵਿੱਚ ਕੋਈ ਜਿਹੜੀ ਵੀਡੀਓ ਦੇ ਵਿੱਚ ਕੋਈ ਵਲਗੈਰਿਟੀ ਨਾ ਆ ਜਾਏ। ਨਵਾਂ ਗੀਤ ਅਸੀਂ ਹੁਣੇ ਲਾਸਟ ਵੀਕ ਰਿਲੀਜ਼ ਕੀਤਾ ਜੀ, ਜਿਹਦਾ ਨਾਮ ਹੈ ਕੀ ਖਾਨੀ ਹੈ ਨੀ ਤੂੰ ਕੀ ਖਾਨੀ ਹੈ ਨੀ ਤੂੰ ਦਿਨੋਂ ਦਿਨ ਹੀ ਹੋਰ ਸੋਹਣੀ ਹੁੰਦੀ ਜਾਂਦੀ। ਸਾਡੀ ਕਾਲੀ ਐਨਕ ਦੇ ਹਿੱਟ ਕਰਨ ਦੇ ਵਿੱਚ ਸੁਖੀ ਸਾਹਿਬ ਦਾ ਬਹੁਤ ਵੱਡਾ ਹੱਥ ਹੈ। ਇੱਕ ਵਾਰੀ ਇਹਨਾਂ ਲਈ ਜ਼ੋਰਦਾਰ ਤਾੜੀ ਮਾਰੋ। ਪਹਿਲੀ ਵਾਰ ਜਦੋਂ ਕਾਲੀ ਐਨਕ ਦਾ ਪਹਿਲਾ ਸ਼ੋਅ ਸੀ ਉਹ ਇਹਨਾਂ ਦਾ ਤੀਆਂ ਦੇ ਮੇਲੇ ਤੇ ਸੀਗਾ, ਔਰ ਬਹੁਤ ਉਦੋਂ ਹੀ ਅੱਠਾਂ ਕੁ ਦਿਨਾਂ ਵਿੱਚ ਇਹ ਗੀਤ ਜਿਹੜਾ ਸੀ ਉਹ ਪ੍ਰੋਪਰ ਹਿੱਟ ਸੀਗਾ। ਸੋ ਇਹ ਸਾਡੇ ਭਰਾ ਨੇ ਜੀ, ਬਹੁਤ ਧੰਨਵਾਦ, thank you,
ਮਲਕੀਤ ਵੀਰ ਜੀ, ਪਹਿਲਾਂ ਤਾਂ ਜੀ ਆਇਆਂ ਨੂੰ।
ਧੰਨਵਾਦ,
ਪੈਂਤੀ ਸਾਲ ਪਹਿਲਾਂ ਦਾ ਮਿਲਿਆ, ਅੱਜ ਵੀ ਉਹੀ ਜਿਹਾ ਉਹੀ ਜਿਹਾ ਹੀ ਰਹੇਗਾ।
Thank you.
ਪਹਿਲੀ ਗੱਲ ਮੈਂ ਤੁਹਾਡੇ ਤੋਂ ਪਰਸਨਲੀ ਪੁੱਛਣੀ ਹੈ ਕਿ ਜਦੋਂ ਤੁਸੀਂ ਗਾਇਕੀ ਸ਼ੁਰੂ ਕੀਤੀ, ਪੱਗ ਦੇ ਨਾਲ ਹੀ ਸ਼ੁਰੂ ਕੀਤੀ ਸੀ?
ਹਾਂਜੀ, ਮੈਂ ਸ਼ੁਰੂ ਤੋਂ ਹੀ ਪੱਗ ਪੱਗ ਬੰਨੀ ਹੈ ਜੀ।
ਤਾਂ ਹੀ ਮਲਕੀਤ ਵਾਲਾ ਸਟਾਈਲ ਕਹਿੰਦੇ ਨੇ ਸਾਰੇ ਜਾਣੇ, ਜਿਹੜੇ ਵੀ ਪੱਗ, ਜਿਹਨੇ ਵੀ ਥੋੜੀ ਜਿਹੀ ਪੱਗ ਬੰਨ੍ਹਦੇ ਉਹਦਾ ਨਾਂ ਹੀ ਰੱਖਿਆ ਮਲਕੀਤ ਵਾਲੀ ਪੱਗ।
ਹਾਂਜੀ।
ਤੇ ਪਹਿਲੇ ਕਲਾਕਾਰ ਪੰਜਾਬ ਦੇ ਬਾਹਰ ਤੇ ਇੱਥੇ ਜਿਨ੍ਹਾਂ ਨੇ ਪੱਗ ਦੀ ਸ਼ਾਨ, ਆਨ, ਪੰਜਾਬੀਅਤ, ਪੰਜਾਬੀ ਕਲਚਰ, ਸਭ ਕੁਝ ਇੱਕ ਹੀ ਉਹਦੇ ਵਿੱਚ ਬੰਨ੍ਹ ਲਿਆ।
ਹਾਂਜੀ, ਮੈਂ ਕੋਸ਼ਿਸ਼ ਕੀਤੀ ਹੈ ਜੀ ਕਿ ਇੰਗਲੈਂਡ ਜਦੋਂ ਆਇਆ ਮੈਂ, ਇੰਗਲੈਂਡ ਅਸੀਂ ਰਹਿੰਦੇ ਹਾਂ ਤੇ ਫੋਰਨ ਚ ਉਦੋਂ ਉਸ ਟਾਈਮ ਤੇ ਕੋਈ ਬਹੁਤ ਬਹੁਤੀਆਂ ਪੱਗਾਂ ਵਾਲੇ ਦਿਸਦੇ ਵੀ ਨਹੀਂ ਸੀ ਹੁੰਦੇ, ਔਰ ਹੁੰਦਾ ਸੀਗਾ ਸਾਰਿਆਂ ਨੂੰ ਕਿ ਮਤਲਬ ਕਿਉਂਕਿ ਉੱਥੇ ਕੰਮਕਾਰ ਵੀ ਇੱਦਾਂ ਦੇ ਸੀਗੇ, ਸੋ ਪੱਗ ਦੇ ਨਾਲ ਕੰਮ ਕਰਨਾ ਵੀ ਬੜਾ ਔਖਾ ਸੀ।
ਜੀ,
ਪਰ ਮੈਂ ਬਸ ਉਹ ਮਹਾਰਾਜ ਨੇ ਮੇਰੀ ਇੱਕ ਕਹਿੰਦੇ ਨੇ ਵੀ ਪਹਿਚਾਣ ਬਣਾ ਦਿੱਤੀ ਪੱਗ ਦੇ ਨਾਲ। ਤੇ ਅੱਜ ਮੈਨੂੰ ਮਾਣ ਹੈ ਕਿ ਅੱਜ ਜਿਹੜੇ ਨਵੇਂ ਸਿੰਗਰ ਨੇ ਜਾਂ ਜਿਹੜੇ ਨਵੇਂ ਗਾਇਕ ਉੱਠ ਰਹੇ ਨੇ, ਉਹ ਮਤਲਬ ਮੋਨੇ ਵੀ ਪੱਗ ਬੰਨ੍ਹ ਕੇ ਗਾਉਣ ਦਾ ਮਾਣ ਮਹਿਸੂਸ ਕਰਦੇ ਆ। ਮੈਨੂੰ ਇਸ ਗੱਲ ਦਾ ਬਹੁਤ ਬਹੁਤ ਵਧੀਆ ਲੱਗਦਾ।
Thank you, thank you.
Thank you.
Harjeet Singh.
Malkit ਜੀ, ਮੇਰਾ ਨਾਮ ਜਗੀਰ ਸਿੰਘ ਕਾਹਲੋਂ ਆ।
ਹਾਂਜੀ।
ਮੈਂ ਜਲੰਧਰ ਦੇ ਕਾਲਜਾਂ 'ਚ ਪੜ੍ਹਾਇਆ ਹੈਗਾ ਔਰ ਪ੍ਰੋਫੈਸਰ ਇੰਦਰਜੀਤ ਸਿੰਘ ਤੇ ਪ੍ਰੋਫੈਸਰ ਦਿਲਬਾਗ ਸਿੰਘ ਗਿੱਲ, ਜਸਵੰਤ ਸਿੰਘ ਗੰਡਮ, ਉਹ ਮੇਰੇ ਦੋਸਤਾਂ ਦੀ ਕਤਾਰ ਚੋਂ ਸੀਗੇ।
ਹਾਂਜੀ।
ਤੇ ਅਨਫੋਰਚੂਨੇਟਲੀ ਨਾ ਇੰਦਰਜੀਤ ਜੀ ਨੇ ਤੇ ਨਾ ਹੁਣ ਗਿੱਲ ਸਾਹਿਬ ਹੈਗੇ ਆ। ਪਿਛਲੇ ਚਾਲੀ ਸਾਲ ਤੋਂ ਜ਼ਿਆਦਾ ਸਮੇਂ ਤੋਂ ਤੁਹਾਨੂੰ ਅਸੀਂ ਦੇਖਦੇ ਆ ਰਹੇ ਹਾਂ। ਇਹ ਵੱਖਰੀ ਗੱਲ ਆ ਕਿ ਤੁਸੀਂ ਉਦੋਂ ਅਜੇ ਸਟੂਡੈਂਟ ਸੀਗੇ, ਖਾਲਸਾ ਕਾਲਜ ਪੜ੍ਹਦੇ ਸੀਗੇ, ਜਦੋਂ ਇੰਦਰਜੀਤ ਭਾਈ ਨੇ ਇੱਕ ਟੈਲੈਂਟ ਮਲਕੀਤ ਦੇ ਵਿੱਚ ਪਛਾਣਿਆ।
ਹਾਂਜੀ।
ਔਰ ਤੁਹਾਡਾ ਗੁੜ ਨਾਲੋਂ ਇਸ਼ਕ ਮਿੱਠਾ, ਤੂਤਕ ਤੂਤਕ ਤੂਤੀਆਂ, ਕਾਲੀ ਐਨਕ ਨਾ ਲਾਇਆ ਕਰ ਤੇ ਹੁਣ ਕੀ ਖਾਨੀ ਏ। ਮੇਰਾ ਖਿਆਲ ਇਹ ਹੈ ਕਿ ਪਿਛਲੇ ਚਾਲੀ ਸਾਲਾਂ ਦੇ ਵਿੱਚ ਇੱਕ ਗਾਇਕ ਤੇ ਗੀਤਕਾਰ ਵੀ, ਮਲਕੀਤ ਨੇ ਆਪ ਗੀਤ ਲਿਖੇ ਨੇ, ਇਹ ਜਿਹੜੀ ਕੰਸਿਸਟੈਂਸੀ ਆ, ਲਗਾਤਾਰਤਾ, ਇਹ ਆਮ ਤੌਰ ਤੇ ਅਸੀਂ ਘੱਟ ਗਾਇਕਾਂ ਦੇ ਵਿੱਚ ਦੇਖਦੇ ਹਾਂ ਕਿ ਚਾਰ ਦਹਾਕਿਆਂ ਤੱਕ ਉਹ ਚੜ੍ਹਦਾ ਹੀ ਜਾਵੇ, ਚੜ੍ਹਦਾ ਹੀ ਜਾਵੇ, ਚੜ੍ਹਦਾ ਹੀ ਜਾਵੇ।
ਹਾਂਜੀ। ਹਾਂਜੀ।
ਤੇ ਇਹਦੇ ਪਿੱਛੇ ਤੁਸੀਂ ਆਪਣੇ ਤੌਰ ਤੇ ਸੈਲਫ ਐਨਾਲਿਸਿਸ ਜਦੋਂ ਕਰਦੇ ਹੋ ਤੇ ਕੀ ਇਹਦੇ 'ਚ ਤੁਸੀਂ ਦੇਖਦੇ ਹੋ ਕਿ ਤੁਹਾਡੀ ਕਿਹੜੀ ਚੀਜ਼ ਹੈਗੀ ਆ, ਤੁਹਾਡੀ ਮਿਹਨਤ ਤੇ ਟੈਲੈਂਟ ਚੋਂ ਕਿਹੜੀਆਂ ਕਿਹੜੀਆਂ ਚੀਜ਼ਾਂ ਆ ਜਿਨ੍ਹਾਂ ਨੇ ਤੁਹਾਨੂੰ ਚਾਲੀ ਸਾਲ ਤੱਕ, ਚਾਲੀ ਸਾਲ ਤੋਂ ਵੱਧ ਤੱਕ ਜਿਹੜੇ ਪੰਜਾਬੀ ਆ ਉਹਨਾਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਵਾਲਾ ਇੱਕ ਰਾਜਾ ਗਾਇਕ ਬਣਾ ਰੱਖਿਆ ਹੈਗਾ? Thank you.
ਬਹੁਤ ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਤਾਂ ਕ੍ਰੈਡਿਟ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਦਿੰਦਾ ਕਿ ਉਹ ਉਹੀ ਮਿਹਨਤ ਕਰਾਉਣ ਵਾਲਾ ਤੇ ਉਹੀ ਸਾਰਾ ਕੁਝ ਕਰਨ ਵਾਲਾ। ਦੂਸਰੀ ਗੱਲ ਕਿ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਦਾ ਮੇਰੇ ਤੇ ਸਿਰ ਤੇ ਬਹੁਤ ਹੱਥ ਰਿਹਾ। ਪ੍ਰੋਫੈਸਰ ਇੰਦਰਜੀਤ ਸਿੰਘ, ਤੁਸੀਂ ਵੀ, ਮੈਨੂੰ ਚੇਤਾ, ਬੜੇ ਚਿਰਾਂ ਬਾਅਦ ਅਸੀਂ ਅੱਜ ਮੈਂ ਇਹਨਾਂ ਨੂੰ ਮਿਲਿਆ, ਲੇਕਿਨ ਉਹ ਤਿੰਨ ਚਾਰ ਘੰਟੇ ਦੀ ਜਿਹੜੀ ਮੁਲਾਕਾਤ ਸੀ, ਤੁਸੀਂ ਵੀ ਬਹੁਤ ਸ਼ੁਗਲੀ ਬੰਦੇ ਹੋ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਨਾ, ਬਹੁਤ ਸੋਹਣੀਆਂ ਗੱਲਾਂ ਕਰਦੇ ਹੋ। ਔਰ ਉਹ ਜਿਹੜੀ ਮੁਲਾਕਾਤ ਸੀ ਮੈਨੂੰ ਅੱਜ ਵੀ ਚੇਤੇ ਆ, ਸਾਰੇ ਪ੍ਰੋਫੈਸਰ ਸਾਹਿਬ ਇਕੱਠੇ ਹੁੰਦੇ ਸੀ। ਮੈਨੂੰ ਲੱਗਦਾ ਕਾਲਜ 'ਚ ਜਿਹੜੇ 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 ਵੀ ਸਿੰਗਰ ਕਾਲਜ 'ਚੋਂ ਜਾਂ ਯੂਨੀਵਰਸਿਟੀ 'ਚੋਂ ਪੜ੍ਹ ਕੇ ਆਇਆ ਨੇ, ਉਹ ਉਹਦੇ ਲਈ ਇੱਕ ਬਹੁਤ ਵੱਡਾ ਪਲੱਸ ਪੁਆਇੰਟ ਰਿਹਾ, ਕਿਉਂਕਿ ਉਹ ਉਹ ਜਿਹੜਾ ਆਪਣੀ ਜਿਹੜੀ ਗਾਇਕੀ ਹੈ ਉਹਦੀ ਬੜੀ ਪੜ੍ਹੀ ਲਿਖੀ ਗਾਇਕੀ ਸ਼ੁਰੂ ਹੋਈ, ਕਿਉਂਕਿ ਜਦੋਂ ਤੁਹਾਡੇ ਵਰਗੇ ਪ੍ਰੋਫੈਸਰ ਸਾਹਿਬ ਮੂਹਰੇ ਬੈਠੇ ਨੇ, ਪ੍ਰਿੰਸੀਪਲ ਸਾਹਿਬ ਬੈਠੇ ਨੇ, ਕੁੜੀਆਂ ਮੁੰਡੇ ਬੀਏ ਐਮਏ ਸਾਰੇ ਬੈਠੇ ਨੇ, ਤੇ ਉੱਥੇ ਤੁਸੀਂ ਕੁਝ ਮਾੜਾ ਗਾ ਹੀ ਨਹੀਂ ਸਕਦੇ। ਤੁਹਾਨੂੰ ਚਾਹੀਦਾ ਕੋਈ ਬਹੁਤ ਵਧੀਆ, ਕੋਈ ਮੰਨ ਲਓ ਜਾਂ ਤਾਂ ਫੋਕ ਗਾਓਗੇ ਜਾਂ ਕੋਈ ਚੰਗੇ ਗੀਤ ਗਾਓਗੇ। ਸੋ ਮੇਰਾ ਖਿਆਲ ਮੇਰੀ ਉਹ ਬੜਾ ਨੀਂਹ ਪੱਥਰ ਸੀ ਖਾਲਸਾ ਕਾਲਜ ਜਲੰਧਰ 'ਚ, ਤੇ ਉਹ ਬਹੁਤ ਮੇਰੀ ਸ਼ੁਰੂਆਤ ਬੜੀ ਵਧੀਆ ਹੋਈ। ਸੋ ਮੈਨੂੰ ਲੱਗਦਾ ਉਹ ਉੱਥੋਂ ਚੱਲਦੇ ਚੱਲਦੇ ਆਪਾਂ ਫੋਕ ਮਿਊਜ਼ਿਕ ਤੋਂ ਚੱਲੇ ਸੀ, ਗੁੜ ਨਾਲ ਇਸ਼ਕ ਮਿੱਠਾ, ਤੂਤਕ ਤੂਤਕ ਤੂਤੀਆਂ, ਹੋਰ ਮਿਰਜ਼ਾ ਸਾਹਿਬਾਂ, ਹੋਰ ਲੋਕ ਗਥਾਵਾਂ ਗਾਉਂਦੇ ਸੀ। ਤੋਂ ਕਰਦੇ ਕਰਦੇ ਫਿਰ ਮੈਂ ਇੰਗਲੈਂਡ ਆ ਗਿਆ, ਤੇ ਇੰਗਲੈਂਡ ਜਾਣ ਕੇ ਫਿਰ, ਕਿਉਂਕਿ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਥੋੜ੍ਹੀ ਜਿਹੀ ਮੈਨੂੰ ਪਰਮਾਤਮਾ ਵੱਲੋਂ ਇਹ ਬੜੀ ਬਖਸ਼ਿਸ਼ ਰਹੀ ਜੀ ਕਿ ਮੈਂ ਖੁਦ ਲਿਖ ਸਕਦਾ ਸੀ, ਤੋਂ ਫੋਕ Song ਤੋਂ ਫਿਰ ਮੈਂ ਗੀਤ ਆਪਣੇ ਲਿਖਣੇ ਵੀ ਸ਼ੁਰੂ ਕੀਤੇ। ਸੋ ਮੈਨੂੰ ਲੱਗਦਾ ਇਸ ਕਰਕੇ ਲੋਕਾਂ ਨੂੰ ਮੈਂ ਜੋ ਜੋ ਵੀ ਗਾਉਂਦਾ ਰਿਹਾ ਤੇ ਸਾਰਿਆਂ ਨੂੰ, ਸਰੋਤਿਆਂ ਨੂੰ ਪਸੰਦ ਆਉਂਦੀ ਰਹੀ। ਔਰ ਜਦੋਂ ਵੀ ਕੋਈ ਗੀਤ ਹਿੱਟ ਹੁੰਦਾ ਤੇ ਮੈਂ ਸਮਝਦਾ ਕਿ ਆਰਟਿਸਟ ਉੱਥੋਂ ਇੱਕ ਵਾਰੀ ਫੇਰ ਕਹਿੰਦੇ ਜਵਾਨੀ ਉਹਨੂੰ ਫੇਰ ਚੜ੍ਹ ਜਾਂਦੀ ਜਦੋਂ ਵੀ ਗੀਤ ਨਵਾਂ ਕੋਈ ਹਿੱਟ ਹੁੰਦਾ। ਸੋ ਮੇਰੇ ਤੁਸੀਂ ਗੀਤਾਂ ਨੂੰ ਪਿਆਰ ਦਿੰਦੇ ਰਹੇ ਤਾਂ ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਹੋਰ ਨਵੇਂ ਤੋਂ ਨਵੇਂ ਗੀਤ ਦਿੰਦਾ ਰਹਾਂ। ਧੰਨਵਾਦ,
ਸਤਿ ਸ਼੍ਰੀ ਅਕਾਲ ਮੁਫਤੀ ਜੀ, welcome to Canada.
Thank you.
ਦੋ ਸਵਾਲ ਬਿਲਕੁਲ ਸਿੱਧੇ ਸਿੱਧੇ।
ਹਾਂਜੀ,
ਸਾਰੇ ਗੀਤ ਤੁਸੀਂ ਗਾਏ, ਬਹੁਤ ਅੱਛੇ। ਕਿਹੜਾ ਗੀਤ ਹੈ ਜਿਹੜਾ ਤੁਹਾਡੇ ਦਿਲ ਦੇ ਸਭ ਤੋਂ ਕਰੀਬ ਹੈ? ਆ ਮੇਰਾ ਪਹਿਲਾ ਸਵਾਲ।
ਠੀਕ,
ਦੂਜਾ ਸਵਾਲ, ਐਦਾਂ ਦਾ ਗੀਤ ਜੇ ਤੁਸੀਂ ਆਪ ਪਲੇ ਕੀਤਾ ਹੋਵੇ, ਤੁਹਾਡਾ ਆਪਣਾ ਭੰਗੜਾ ਪਾਉਣ ਨੂੰ ਜੀ ਕੀਤਾ ਹੋਵੇ ਇਕੱਲੇ ਬਹਿ ਕੇ? ਅਸੀਂ ਤਾਂ ਚਲੋ ਅਸੀਂ ਤੁਹਾਡੇ fan and will always be fan. ਮੈਨੂੰ ਅੱਜ ਉਹ ਦਿਨ ਯਾਦ ਆ ਗਿਆ ਜਦ ਮੇਰਾ ਵਿਆਹ ਹੋਇਆ ਸੀ, ਤੁਹਾਡੇ ਗਾਣੇ ਤੇ ਸਾਰੇ ਨੱਚੇ।
Thank you.
ਔਰ ਅੱਜ ਆਮ ਫਿਫਟੀ ਪਲੱਸ, ਹੁਣ ਵੀ ਕਾਲੀ ਐਨਕ has become an anthem.
ਹਾਂਜੀ,
ਇੱਕ ਇੱਕ Song ਨੂੰ ਅਗਰ ਐਂਥਮ ਦਾ ਟਾਈਟਲ ਮਿਲ ਜਾਵੇ, ਸੋ ਕਾਮਯਾਬ ਆਦਮੀ ਹੈ।
ਬਹੁਤ ਧੰਨਵਾਦ।
ਤੁਹਾਡੇ ਕੋਲੋਂ ਸੁਣਨਾ ਚਾਹੁੰਦੇ ਹਾਂ ਕਿ ਤੁਸੀਂ ਵੀ ਯਾਰ ਚੱਲ ਮੈਂ ਗੀਤ ਲਿਖ ਰਿਹਾ ਜਾਂ ਗਾ ਰਿਹਾ, ਗੁਣਗੁਣਾ ਰਿਹਾ ਜਾਂ ਬਾਥਰੂਮ ਚ ਸਿੰਗਿੰਗ ਕਰ ਰਿਹਾ, ਉਹ ਕਿਹੜਾ ਗੀਤ ਹੈ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਲੋਜ਼?
ਹਾਂ, ਬਹੁਤ ਔਖਾ ਸਵਾਲ ਹੈ ਜੀ ਤੁਹਾਡਾ, ਕਿਉਂਕਿ ਜਿਵੇਂ ਆਰਟਿਸਟ ਸਾਰੇ ਕਹਿੰਦੇ ਹੀ ਆ, ਮੈਂ ਵੀ ਉਹ ਤਾਂ ਨਹੀਂ ਕਹੂੰਗਾ, ਕਿਉਂਕਿ ਸਾਨੂੰ ਸਾਰੇ ਗੀਤ ਜਿਹੜੇ ਬੱਚਿਆਂ ਵਾਂਗ ਪਿਆਰੇ ਹੁੰਦੇ। ਔਰ ਮੈਂ ਤਾਂ ਕਿਉਂਕਿ ਖੁਦ ਲਿਖਦਾ ਤੇ ਮੈਨੂੰ ਲੱਗਦਾ ਕਿ ਮੈਂ ਕਦੇ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਤੁਹਾਡੀ ਕਾਮਯਾਬੀ ਦਾ ਕੀ ਰਾਜ਼, ਕਿਉਂਕਿ ਮੈਂ ਕਦੇ ਗੀਤ ਨੂੰ ਇਕੱਲਿਆਂ ਨਹੀਂ ਛੱਡਿਆ। ਮੈਂ ਗੀਤ ਨੂੰ ਬਚਪਨ ਤੋਂ, ਜਿਵੇਂ ਗੀਤ ਬੱਚਿਆਂ ਨੂੰ ਪਾਲੀਦਾ, ਲਿਖ ਲਿਖਣ ਤੋਂ ਬਾਅਦ ਕੰਪੋਜੀਸ਼ਨ, ਕੰਪੋਜੀਸ਼ਨ ਤੋਂ ਬਾਅਦ ਮਿਊਜ਼ਿਕ, ਮਿਊਜ਼ਿਕ ਤੋਂ ਬਾਅਦ ਵੀਡੀਓ ਰਿਕਾਰਡਿੰਗ, ਉਹਦਾ ਪ੍ਰਮੋਟਿੰਗ, ਸਾਰਾ ਕੁਝ ਮੈਂ ਆਪਣੇ ਗੀਤ ਦੇ ਨਾਲ ਨਾਲ ਰਿਹਾ, ਉਹਨੂੰ ਮੈਂ ਜਵਾਨ ਹੁੰਦਾ ਦੇਖਿਆ। ਸੋ ਪਰ ਮੈਂ ਜਦੋਂ ਨਾ ਜੀ ਇੰਗਲੈਂਡ ਆਇਆ ਸੀਗਾ, ਜਾਂ ਜਦੋਂ ਯੂਨੀਵਰਸਿਟੀ 'ਚ ਅਸੀਂ ਪੜ੍ਹਦੇ ਸੀ ਕਾਲਜ ਦੇ ਵਿੱਚ, ਉਸ ਟਾਈਮ ਫੋਕ Song ਗਾਉਂਦੇ ਹੁੰਦੇ ਸੀ। ਲੇਕਿਨ ਜਦੋਂ ਪ੍ਰਦੇਸ਼ 'ਚ ਬਾਹਰ ਆਇਆ ਤੇ ਮੈਂ ਸਮਝਦਾ ਕਿ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਜਦ ਤੁਸੀਂ ਆਉਂਦੇ ਤੇ ਆਪਣੀ ਫੈਮਿਲੀ ਨੂੰ, ਆਪਣੇ ਪਰਿਵਾਰ ਨੂੰ ਮਿਸ ਕਰਦੇ ਆ। ਸੋ ਮੈਨੂੰ ਵੀ, ਕਿਉਂਕਿ ਮੈਂ ਇਕੱਲਾ ਹੀ ਸੀਗਾ ਇੰਗਲੈਂਡ ਦੇ ਵਿੱਚ ਆਇਆ, ਕੋਈ ਰਿਸ਼ਤੇਦਾਰ ਕੋਈ ਦੂਸਰਾ ਨਹੀਂ ਸੀਗਾ। ਸੋ ਮੈਂ ਆਪਣੀ ਫੈਮਿਲੀ ਨੂੰ ਸਪੈਸ਼ਲ ਆਪਣੀ ਮਾਂ ਨੂੰ ਬਹੁਤ ਪਿਆਰ, ਜਿੱਦਾਂ ਪਿਆਰ ਕਰਦਾ ਸੀ, ਤੇ ਉਹਨੂੰ ਮੈਂ ਬਹੁਤ ਮਿਸ ਕੀਤਾ ਜਦੋਂ ਮੈਂ ਇੰਗਲੈਂਡ ਚ ਆਇਆ। ਵਿੱਚ ਮੇਰੇ ਬੜੇ ਗੀਤ ਮੈਂ ਰਿਕਾਰਡ ਕੀਤੇ, ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਦਿਲ ਕਰਦਾ, ਜਾਂ ਵਿੱਚ ਪਰਦੇਸੀ ਕੋਈ ਨਹੀਂ ਦਰਦੀ, ਕਿਸ ਨੂੰ ਹਾਲ ਸੁਣਾਵਾਂ, ਮਾਈ ਨੀ ਮੇਰਾ ਚਿੱਤ ਕਰਦਾ ਨਹੀਂ ਮੈਂ ਮੁੜ ਵਤਨਾਂ ਨੂੰ ਜਾਵਾਂ, ਪੱਥਰਾਂ ਦੀ ਦੁਨੀਆ 'ਚ ਪੱਥਰਾਂ ਦੀ ਧਰਤੀ ਤੇ ਪੱਥਰ ਦਿਲਾਂ ਦੇ ਬੇਲੀ ਯਾਰ, ਮਾਵਾਂ ਦੀਆਂ ਨਿੱਘੀਆਂ ਅਸੀਸਾਂ ਦੇ ਸਹਾਰੇ ਪੁੱਤ ਵਸਦੇ ਸਮੁੰਦਰਾਂ ਤੋਂ ਪਾਰ। ਪਰ ਇੱਕ ਗੀਤ ਜਿਹੜਾ ਮੈਨੂੰ ਤੁਸੀਂ ਕਹਿੰਦੇ ਵੀ ਬਹੁਤ ਮੇਰੇ ਮਨ ਦੇ ਨੇੜੇ ਹੈ, ਉਹ ਚੰਨ ਗੁਰਾਇਆਂ ਵਾਲਾ ਸਾਹਿਬ ਦਾ ਲਿਖਿਆ ਸੀਗਾ। ਉਹ ਮੇਰੇ ਕੋਲ ਇੰਗਲੈਂਡ ਆਏ, ਉਹਨਾਂ ਨੇ ਮੈਨੂੰ ਗੀਤ ਉਹ ਦਿਖਾ ਲਿਆ, ਤੇ ਉਹ ਵੀ ਸੀਗਾ ਕਿ ਵੇਖ ਲਈ ਬਲੈਤ ਯਾਰੋ, ਵੇਖ ਲਈ ਬਲੈਤ, ਗੋਰਿਆਂ ਰੰਗਾਂ ਦੇ ਵਿੱਚ ਦਿਲ ਨੇ ਬਲੈਤ। ਵੰਨ ਸੁਵੰਨੇ ਖਾਣੇ ਖਾ ਕੇ ਫਿਰ ਵੀ ਦਿਲ ਨਹੀਂ ਭਰਦਾ, ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ। ਅੱਜ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ, ਜਦ ਤੁਸੀਂ ਇਸ ਸੀਟ ਤੇ ਬੈਠੇ ਸੀ ਉਦੋਂ ਪਹਿਲੀ ਤੁਸੀਂ ਕੁਐਸਚਨ ਕੀਤਾ ਸੀਗਾ ਕਿ ਤੁਹਾਡੇ ਗੀਤ ਦੇ ਨਾਲ ਨਵਾਂ ਗੀਤ ਅਸੀਂ ਹੁਣੇ ਰਿਲੀਜ਼ ਕੀਤਾ ਜੀ, ਜਿਹਦਾ ਨਾਂ ਹੈ ਕੀ ਖਾਣੀ ਹੈ, ਤੇ ਤੁਸੀਂ ਕਿਹਾ ਸੀ ਤੁਸੀਂ ਕੀ ਖਾਂਦੇ ਹੋ। ਹਾਂਜੀ, ਮੈਂ ਇਹ ਦੱਸਣਾ ਚਾਹੂੰਗਾ ਕਿ ਤੁਸੀਂ ਅੱਜ ਤੋਂ ਪ੍ਰੋਫੈਸਰ ਸਾਹਿਬ ਕਹਿੰਦੇ ਵੀ ਚਾਲੀ ਸਾਲ, ਹਾਂਜੀ ਬਿਲਕੁਲ ਜੀ, ਅਸੀਂ ਅੱਸੀ ਪੰਜ ਦੇ ਵਿੱਚ ਪਹਿਲੀ ਐਲਬਮ ਆਪਾਂ ਪ੍ਰੋਫੈਸਰ ਸਾਹਿਬ ਰਿਲੀਜ਼ ਕੀਤੀ ਸੀ ਗੁੜ ਨੂੰ ਮਿੱਠਾ, ਤੇ ਹੁਣ ਦੋ ਹਜ਼ਾਰ ਪੰਜ ਵਿੱਚ ਚਾਲੀ ਸਾਲ ਹੋ ਗਏ। ਇੱਕ ਵਾਰੀ ਇਹਨਾਂ ਲਈ ਤਾੜੀ ਮਾਰੋ ਜੀ, ਕਹਿੰਦੇ ਦੇਖੋ ਕਿਆ ਉਹਨਾਂ ਨੇ ਕੈਲਕੂਲੇਟ ਕੀਤਾ। ਮੈਨੂੰ ਲੱਗਦਾ ਕਿ ਉਹ ਚਾਲੀ ਸਾਲ ਤੋਂ ਜਿਹੜੀ ਤੁਹਾਡੀ ਅੱਖ ਨਹੀਂ ਬਦਲੀ, ਤੁਸੀਂ ਉਸੇ ਅੱਖ ਨਾਲ ਮੈਨੂੰ ਵੇਖਦੇ ਹੋ। ਤੁਹਾਡੀ ਉਹ ਅੱਖ ਪਿਆਰ ਵਾਲੀ ਅੱਖ ਜਿਹੜੀ ਕਈ ਵਾਰੀ ਆਪਾਂ ਆਪਣੇ ਦੋਸਤ ਮਿੱਤਰ ਨੂੰ ਕਹਿ ਦਿੰਦੇ ਵੀ ਤੇਰੀ ਹੁਣ ਉਹ ਅੱਖ ਨਹੀਂ ਰਹੀ, ਤੂੰ ਬਦਲ ਗਿਆ ਹੁਣ। ਤੁਹਾਡੀ ਅੱਖ ਜਿਹੜੀ ਪਿਆਰ ਵਾਲੀ ਆ ਉਹ ਸੇਮ ਰਹੀ ਆ। ਸੋ ਇਸੇ ਕਰਕੇ ਮੈਨੂੰ ਲੱਗਦਾ ਮੇਰੀ ਸ਼ਕਲ ਸ਼ਾਇਦ ਚੇਂਜ ਵੀ ਹੁੰਦੀ ਰਹੀ ਹੋਈ, ਪਰ ਤੁਹਾਨੂੰ ਉਦਾਂ ਦਾ ਹੀ ਲੱਗਦਾ ਹੋਇਆ। ਤੁਹਾਡਾ ਇਹ ਕਹਿ ਸਕਦੇ ਵੀ ਮੈਂ ਤੁਹਾਡੇ ਪਿਆਰ ਦੇ ਕਰਕੇ ਜਿਉਂਦਾ, ਮੈਂ ਤੁਹਾਡੀ ਤੁਹਾਡਾ ਜਿਹੜਾ ਜਿਹੜਾ ਪਿਆਰ ਹੈ, ਆ ਜਿਹੜੀਆਂ ਤਾੜੀਆਂ ਨੇ, ਆ ਜਿਹੜਾ ਮੀਡੀਆ ਪਹੁੰਚਾ, ਇਹ ਮੇਰੇ ਲਈ ਇੱਕ ਆਕਸੀਜਨ ਦਾ ਕੰਮ ਕਰਦਾ, ਔਰ ਇਹਨਾਂ ਨੇ ਮੇਰੀ ਆਵਾਜ਼ ਨੂੰ ਗਾਂਹ ਵਧਾਉਣਾ। ਔਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਦਾ ਰਿਹਾ ਕਿ ਚੰਗੇ ਗੀਤ ਲੈ ਕੇ ਆਵਾਂ, ਔਰ ਗਾਂਹ ਮੀਡੀਆ ਨੇ ਵੀ ਬਹੁਤ ਮੇਰਾ ਸਾਥ ਦਿੱਤਾ। ਸੋ ਉੱਥੋਂ ਚੱਲਦਾ ਚੱਲਦਾ ਮੈਂ ਤਾਂ ਸ਼ੁਰੂਆਤ ਤੋਂ ਹੀ ਪੰਜਾਬ ਮੇਰਾ ਰਹੇ ਵਸਦਾ, ਫੁੱਲ ਖਿੜਿਆ ਸਭ ਦੇ ਮਨ ਪਾਉਂਦਾ, ਜਾਂ ਮਾਵਾਂ ਠੰਡੀਆਂ ਛਾਵਾਂ, ਜਾਂ ਮੈਂ ਓਕੇਸ਼ਨ ਦੇ ਗੀਤ ਬਹੁਤ ਲੈ ਕੇ ਆਇਆ ਕਿ ਜਦੋਂ ਕੋਈ ਕਿਸੇ ਤੁਸੀਂ ਪਾਰਟੀ ਤੇ ਜਾਂਦੇ ਉਸ ਤਰ੍ਹਾਂ ਦਾ ਵੀ ਗੀਤ ਹੋਵੇ, ਕਿਸੇ ਦੇ ਬੇਟਾ ਹੋਇਆ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਜਾਂ ਜਿਹੜੇ ਰਿਸ਼ਤੇ ਨਾਤੇ ਸੀ ਸਾਡੇ, ਪਿੜ ਖਾਲੀ ਕਰਾ ਲਿਆ ਜੀਜਾ ਅੱਜ ਸਾਲੀ ਤੇਰੀ ਨੇ ਨੱਚਣਾ ਹੋਵੇ, ਪਿੜ ਖਾਲੀ ਕਰਾ ਲਓ ਜੀਜਾ ਜੀ, ਉਹਨੂੰ ਵੀ ਬੜੇ ਮੈਂ ਰਿਸਪੈਕਟਫੁਲ ਤਰੀਕੇ ਨਾਲ ਲਿਆਇਆ। ਸਾਡਾ ਮਾਮਾ ਬੜਾ ਗ੍ਰੇਟ, ਸਾਡਾ ਚਾਚਾ ਬੜਾ ਗ੍ਰੇਟ। ਸੋ ਜਿਹੜੇ ਜਿਹੜਾ ਨਹੀਂ ਵੀ ਨੱਚਣਾ ਉਹ ਵੀ ਨੱਚਦਾ ਸੀਗਾ। ਸੋ ਜਾਗੋ ਰਿਕਾਰਡ ਕੀਤੀ ਕਿ ਸਾਡੀਆਂ ਜਿਹੜੀਆਂ ਓਲਡ ਜਨਰੇਸ਼ਨ ਸੀਗੀ ਬੀਬੀਆਂ, ਉਹਨਾਂ ਨੂੰ ਪਤਾ ਸੀ ਜਾਗੋ ਗਾਉਣ ਦਾ ਤੇ ਨੱਚਣ ਦਾ। ਲੇਕਿਨ ਮੈਂ ਜਦੋਂ ਪ੍ਰਾਈਵੇਟ ਪਾਰਟੀ ਤੇ ਕਿਸੇ ਜਾਂਦਾ ਸੀ, ਮੈਂ ਮਹਿਸੂਸ ਕਰਦਾ ਸੀ ਕਿ ਜਿਹੜੇ ਬੱਚੇ ਨੇ ਅੱਜ ਦੀ ਜਨਰੇਸ਼ਨ ਜਿਹੜੀ ਆ ਉਹ ਨੱਚਣਾ ਚਾਹੁੰਦੀ ਹੈ, ਪਰ ਇਹਨਾਂ ਨੂੰ ਜਾਗੋ ਬਾਰੇ ਬਹੁਤਾ ਪਤਾ ਨਹੀਂ ਹੈਗਾ, ਉਹ ਗਾ ਨਹੀਂ ਸਕਦੇ, ਉਹਨਾਂ ਨੂੰ ਵਰਡ ਨਹੀਂ ਚੇਤੇ। ਸੋ ਉਹ ਮੈਂ ਜਾਗੋ ਨੂੰ ਥੋੜਾ ਜਿਹਾ ਲੈ ਕੇ ਉਹਨੂੰ ਹੋਰ ਲੰਬੀਆਂ ਬੋਲੀਆਂ ਤੇ ਉਹਦੇ ਵਿੱਚ ਮੈਂ ਸਿਹਤ ਬਾਰੇ ਵੀ ਗੱਲ ਕੀਤੀ ਕਿ ਚਾਹ ਵਿੱਚ ਸ਼ੂਗਰ ਪਾਵੇਂ ਨਾ ਖਾ ਜਾਵੇਂ ਕਿਲੋ ਮਠਿਆਈ ਆ, ਨਹੀਂ ਹੁਣ ਜਾਗੋ ਆਈ ਆ। ਸੂਟ ਜਦੋਂ ਕੋਈ ਮੇਚ ਨਹੀਂ ਆਇਆ, ਹੁਣ ਤਾਂ ਡਾਈਟ ਘਟਾਈ ਆ, ਨਹੀਂ ਹੁਣ ਵੀ ਕਾਮੇਡੀ ਵੀ ਹੋਵੇ। ਸਾਡੀ ਜਿਹੜੀ ਨਾ ਪੰਜਾਬੀ ਗੀਤਾਂ ਦੇ ਵਿੱਚ ਕਾਮੇਡੀ ਦੀ ਬੜੀ ਘਾਟ ਆ। ਸੋ ਉਹ ਜਦੋਂ ਤੁਸੀਂ ਇਕੱਠੇ ਹੋ ਕੇ ਨੱਚਦੇ ਆ ਤੇ ਥੋੜਾ ਜਿਹਾ ਤੁਹਾਨੂੰ ਇੱਕ ਦੂਜੇ ਨੂੰ ਛੇੜਨ ਲਈ ਵੀ ਕੁਛ ਨਾ ਕੁਛ ਮਿਲੇ। ਸੋ ਮੈਂ ਕੋਸ਼ਿਸ਼ ਕਰਦਾ ਰਿਹਾ ਜੀ ਤੇ ਵਧੀਆ ਗੀਤ ਜਿਹੜੇ ਮੈਂ ਆਪ ਵੀ ਲਿਖਦਾ ਰਿਹਾ ਤੇ ਬਾਕੀ ਸਾਰੇ ਰਾਈਟਰਾਂ ਤੋਂ ਵੀ ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵਧੀਆ ਤੋਂ ਵਧੀਆ ਗੀਤ ਲੈ ਕੇ ਆਵਾਂ। ਬਾਕੀ ਇਹ ਤੁਹਾਡਾ ਪਿਆਰ ਆ ਜਿਹੜਾ ਤੁਹਾਡੀ ਉਹੀ ਅੱਖ ਨਹੀਂ ਬਦਲੀ, ਮੈਂ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਹਾਂ। Thank you, thank you. ਬਿਲਕੁਲ ਜੀ, ਸਾਡੀ ਸ਼ੁਰੂਆਤ ਹੀ ਭੰਗੜੇ ਤੋਂ ਹੋਈ ਜੀ, ਕਿਉਂਕਿ ਸਾਡੇ ਪ੍ਰੋਫੈਸਰ ਇੰਦਰਜੀਤ ਸਿੰਘ, ਉਹਨਾਂ ਦੀ ਗਾਈਡੈਂਸ ਬਹੁਤ ਸਾਡੇ ਦੇ ਨਾਲ ਰਹੀ, ਕਿਉਂਕਿ ਉਹਨਾਂ ਨੇ ਆਲਵੇਜ਼ ਸਾਨੂੰ ਬਹੁਤ ਉਤਸ਼ਾਹ ਦਿੱਤਾ ਕਿ ਤੁਹਾਡੀ ਜਿਹੜੀ ਵੌਇਸ ਹੈ ਉਹ ਫੋਕ ਮਿਊਜ਼ਿਕ ਨੂੰ ਬਹੁਤ ਸੂਟ ਕਰਦੀ ਹੈ, ਤੁਸੀਂ ਲੰਮੀ ਹੇਕ ਦੇ ਨਾਲ ਮਿਰਜ਼ਾ ਗਾਓ, ਤੁਸੀਂ ਲੰਮੀ ਹੇਕ ਦੀਆਂ ਬੋਲੀਆਂ ਪਾਓ। ਸੋ ਉਹਦੇ ਕਰਕੇ ਮੈਂ ਉਹ ਯੂਨੀਵਰਸਿਟੀ ਚੋਂ ਗੋਲਡ ਮੈਡਲ ਲਿਆ ਸੀ। ਤੇ ਫਿਰ ਮੈਂ ਜਦੋਂ ਇੰਗਲੈਂਡ ਚ ਆਇਆ ਤੇ ਮੈਂ ਤੁਹਾਨੂੰ ਛੋਟੀ ਜਿਹੀ ਸਟੋਰੀ ਦੱਸੂੰਗਾ ਕਿ ਇੰਗਲੈਂਡ ਜਦੋਂ ਆਇਆ ਮੈਂ, ਜਦੋਂ ਆਪਾਂ ਕਾਲਜ ਪੜ੍ਹਦੇ ਹੁੰਦੇ ਹਾਂ ਤੇ ਕਾਲਜ ਤੇ ਤੁਸੀਂ ਸੀਰੀਅਸ ਗਾਣੇ ਵੀ ਬਹੁਤ ਲਾਈਕ ਕਰਦੇ, ਲਿਖਦੇ ਵੀ ਬੜੇ ਸੀ, ਮੈਂ ਬੜੇ ਕੁਝ ਲਿਖਿਆ। ਤੇ ਪਰ ਮੈਂ ਸੋਚਦਾ ਸੀਗਾ ਕਿ ਵੀ ਇੰਗਲੈਂਡ ਆਣ ਕੇ ਮੈਂ ਇਹਨਾਂ ਨੂੰ, ਬਲੈਤੀਆਂ ਨੂੰ ਆਪਾਂ ਕਹਿੰਦੇ ਨੇ ਬਲੈਤੀ ਹੁੰਦੇ ਸੀ ਉਹ ਸਾਰੇ, ਹਾਲੇ ਵੀ ਆਪਾਂ ਬਲੈਤੀ ਹੀ ਕਹਿੰਦੇ, ਕਿ ਉਹਨਾਂ ਨੂੰ ਬਿਠਾਲ ਕੇ ਮੈਂ ਸੁਣਾਉਂਗਾ ਜਿਵੇਂ ਹੁਣ ਤੁਸੀਂ ਬੈਠੇ ਆ ਕਨਸਰਟ ਟਾਈਪ। ਪਰ ਮੈਂ ਜਦੋਂ ਉੱਥੇ ਆਣ ਕੇ ਦੇਖਿਆ ਕਿ ਉਹ ਲੋਕ ਜਿਹੜੇ ਸੀ ਉਹ ਡਾਂਸ ਕਰਨਾ ਚਾਹੁੰਦੇ ਸੀਗੇ, ਉਹ ਚਾਹੁੰਦੇ ਸੀ ਵੀ ਯਾਰ ਵੀਕਐਂਡ ਤੇ ਕੋਈ ਜਦੋਂ ਵਿਆਹ ਸ਼ਾਦੀ ਆਈ ਜਾਂ ਕੋਈ ਪ੍ਰੋਗਰਾਮ ਆਇਆ ਤੇ ਉਹ ਚਾਹੁੰਦੇ ਸੀ ਅਸੀਂ ਡਾਂਸ ਕਰੀਏ, ਕਿਉਂਕਿ ਪਹਿਲੋਂ ਹੀ ਪੰਜ ਦਿਨ ਵੈਸੇ ਹੀ ਬੰਦੇ ਨੂੰ ਸਟ੍ਰੈਸ ਬੜੀ ਹੁੰਦੀ ਹੈ। ਸੋ ਮੈਂ ਉੱਥੋਂ ਫਿਰ ਅੰਦਾਜ਼ਾ ਲਾਇਆ, ਫਿਰ that's why ਉੱਧਰੋਂ ਲੱਕੀਲੀ ਇੰਦਰਜੀਤ ਭਾਜੀ ਵੀ ਇੰਗਲੈਂਡ ਆਏ ਹੋਏ ਸੀ ਤੇ ਜਿਹੜਾ ਢੋਲ ਪਲੇਅਰ ਸੀ ਔਰ ਹਾਰਮੋਨੀਅਮ ਪਲੇਅਰ ਜਿਹੜਾ ਸਾਡੀ ਟੀਮ ਪੂਰੀ ਸੀ ਉਹ ਸਾਰੀ ਇੰਗਲੈਂਡ ਆਏ ਹੋਏ ਸੀ। ਤੇ ਅਸੀਂ ਫਿਰ ਉਹ ਗਾਣਾ ਜਿਹੜਾ ਪਹਿਲਾ ਗੁੜ ਨਾਲੋਂ ਇਸ਼ਕ ਮਿੱਠਾ ਢੋਲ ਔਰ ਤੂੰਬੀ ਤੇ ਹਾਰਮੋਨੀਅਮ ਦੇ ਨਾਲ ਰਿਕਾਰਡ ਕੀਤਾ ਜੀ, ਸਿਰਫ ਤਿੰਨ ਇੰਸਟਰੂਮੈਂਟਾਂ ਦੇ ਨਾਲ। ਤੇ ਉਹ ਜਦੋਂ ਰਿਲੀਜ਼ ਕੀਤਾ ਤੇ ਉਹ ਵਾਕਿਆ ਹੀ ਹੁਣ ਜਿੱਥੇ ਤੱਕ ਢੋਲਕ ਤਬਲੇ ਤੇ ਲੋਕ ਨੱਚਦੇ ਸੀ, ਜਦੋਂ ਢੋਲ ਦੀ ਕਿਨਾਰਾ ਆਇਆ ਤੇ ਉਹ। ਅੱਛਾ, ਦੂਸਰੀ ਗੱਲ ਕਿ ਅਸੀਂ ਹਲੇ ਉਦੋਂ ਪ੍ਰੋਫੈਸ਼ਨਲ ਨਹੀਂ ਸੀ ਹੁੰਦੇ, ਸਾਨੂੰ ਪਤਾ ਵੀ ਨਹੀਂ ਸੀ ਹੁੰਦਾ ਗੀਤ ਲੰਬਾ ਕਿੰਨਾ ਰੱਖਣਾ। ਅਸੀਂ ਮੂਡ ਚ ਆਏ, ਗਾਉਂਦੇ ਰਹੇ, ਮੈਂ ਤੂੰਬੀ ਵਜਾ ਲੈਂਦਾ ਸੀਗਾ ਤੇ ਤੂੰਬੀ ਨਾਲ ਟੰਗਣ ਅੰਗਣ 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 ਉਹ ਕਰਕੇ ਤਾਂ ਅਸੀਂ ਤੇਰਾਂ ਮਿੰਟ ਦਾ ਗਾਣਾ ਰਿਕਾਰਡ ਕੀਤਾ ਜੀ ਉਹ।
ਤੇ ਉਹ ਜਦੋਂ ਡੀਜੇ ਤੇ ਲੱਗਦਾ ਸੀ, ਲੋਕ ਕ੍ਰੇਜ਼ੀ ਸੀਗੇ ਕਿ ਯਾਰ ਐਦਾਂ ਦਾ ਵਧੀਆ ਗਾਣਾ ਨਹੀਂ ਹੋ ਸਕਦਾ। ਸੋ ਉਸ ਤੋਂ ਬਾਅਦ ਉਹ ਸੁਪਰ ਡੁਪਰ ਹਿੱਟ ਹੋਈ। ਲੋਕਾਂ ਨੂੰ ਜ਼ਿਆਦਾ ਪਤਾ ਲੱਗਾ ਤੂਤਕ ਤੂਤਕ ਤੂਤੀਆਂ, ਵੀ ਸ਼ਾਇਦ ਮੇਰਾ ਤੂਤਕ ਤੂਤਕ ਤੂਤੀਆਂ ਮੇਰਾ ਪਹਿਲਾ ਗੀਤ ਹੈ, ਪਰ ਪਹਿਲਾ ਗੁੜ ਨਾਲੋਂ ਇਸ਼ਕ ਮਿੱਠਾ ਸੀ। ਉਹ ਤਿੰਨ ਚਾਰ ਐਲਬਮ ਜਿਹੜੀਆਂ, ਉਹ ਟਾਈਮ ਇਦਾਂ ਦਾ ਸੀਗਾ ਕਿ ਉਹ ਅਸੀਂ ਇੰਡੀਆ 'ਚ ਰਿਲੀਜ਼ ਨਹੀਂ ਸੀ ਕੀਤੀਆਂ, ਉਹ ਸਿਰਫ ਇੰਗਲੈਂਡ 'ਚ ਹੀ ਹੁੰਦੀਆਂ ਸੀਗੀਆਂ। ਤੇ ਉਹ ਤੋਂ ਜਦੋਂ ਫਿਰ ਉਹ ਗੁੜ ਨਾਲੋਂ ਇਸ਼ਕ ਮਿੱਠਾ ਚੱਲਿਆ, ਉਸ ਤੋਂ ਬਾਅਦ ਫਿਰ ਮੇਰਾ ਥੋੜਾ ਸਟਾਈਲ ਇੱਧਰ ਨੂੰ ਆ ਗਿਆ ਕਿ ਕਿਉਂਕਿ ਉਦੋਂ ਸੀਡੀ ਦੇ ਵਿੱਚ ਅੱਠ ਗੀਤ ਹੁੰਦੇ ਸੀ ਤੇ ਅੱਠਾਂ ਦੇ ਵਿੱਚੋਂ ਫਿਰ ਸਾਨੂੰ ਇਹ ਕਹਿਣਾ ਵੀ ਸਾਰਿਆਂ ਨੇ ਕਿ ਦੋ ਜਾਂ ਤਿੰਨ ਗੀਤ ਤਾਂ ਫਿਰ ਭੰਗੜੇ ਦੇ ਜ਼ਰੂਰ ਹੋਣੇ ਚਾਹੀਦੇ ਆ, ਬਾਕੀ ਦੇ ਜਿਹੜੇ ਉਹ ਫਿਰ ਥੋੜਾ ਜਿਹਾ ਡਿਫਰੈਂਟ ਤਰੀਕੇ ਨਾਲ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਉੱਥੋਂ ਫਿਰ ਭੰਗੜਾ ਸ਼ੁਰੂ ਹੋਇਆ ਤੇ ਅੱਜ ਦੇਖ ਲਓ ਭੰਗੜਾ ਵਿਸ਼ਵ ਤੇ ਸਾਰੀ ਦੁਨੀਆ 'ਚ ਮਸ਼ਹੂਰ ਹੈ।
ਮੈਨੂੰ ਮਿਊਜ਼ਿਕ ਦੀ ਬਹੁਤੀ ਸਮਝ ਨਹੀਂ, ਪਰ ਮਿਊਜ਼ਿਕ ਤੇ ਹਰ ਬੰਦਾ ਸੁਣਦਾ ਜ਼ਰੂਰ, ਕਿਉਂਕਿ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਚਲੇ ਜਾਈਏ ਤੇ ਕਿਸੇ ਵੀ ਕੌਮ ਦਾ ਜਿਹੜਾ ਕਲਚਰ ਹੈ, ਜਿਹੜੀ ਉਹਦੀ ਬੋਲੀ ਹੈ, ਉਹ ਉਹਦੇ ਗੀਤਾਂ ਤੋਂ ਬਗੈਰ ਮੈਂ ਸਮਝਦਾ ਵੀ ਜਿਹੜੀ ਕੋਈ ਵੀ ਕੌਮ ਸੰਪੰਨ ਨਹੀਂ ਹੈ, ਉਹਦੀ ਸੰਪੂਰਨਤਾ ਨਹੀਂ ਹੈ।
ਸਹੀ।
ਸਾਡੇ ਪੰਜਾਬੀ ਜਿਹੜੇ ਕਲਚਰ ਹੈ, ਜਿਹੜਾ ਖਾਕਾ ਹੈ, ਜੇ ਨਕਸ਼ਾ ਦੇਖਦਾ, ਉਹਦੇ ਵਿੱਚ ਗੀਤ ਨੇ, ਉਹਦੇ ਵਿੱਚ ਵੈਣ ਨੇ, ਉਹਦੇ ਵਿੱਚ ਮਜ਼ਾਹ ਹੈ, ਉਹਦੇ ਵਿੱਚ ਵਾਰਤਕ ਹੈ, ਉਹਦੇ ਵਿੱਚ ਕਵੀਸ਼ਰੀ ਹੈ, ਉਹਦੇ ਵਿੱਚ ਬਹੁਤ ਕੁਛ ਹੈ, ਬਹੁਤ ਕੁਛ ਹੈ। ਤੇ ਹਰ ਜਿਹੜਾ ਕਲਾਕਾਰ ਹੈ ਉਸਨੇ ਉਹਦੇ ਵਿੱਚੋਂ ਇੱਕ ਆਪਣਾ ਰੰਗ ਚੁਣਨਾ ਹੈ, ਉਸ ਨਕਸ਼ੇ ਦੇ ਵਿੱਚੋਂ ਇੱਕ ਰੰਗ ਚੁਣਨਾ ਹੈ। ਸਾਡੇ ਹੋਰ ਵੀ ਬਹੁਤ ਕਲਾਕਾਰ ਨੇ ਜਿਹੜਾ ਬੜਾ ਅੱਛਾ ਗਾਉਂਦੇ ਨੇ, ਲਿਖਦੇ ਨੇ। ਮੈਂ ਸਮਝਦਾ ਕਿ ਮਲਕੀਤ ਸਿੰਘ ਨੂੰ ਮੈਂ ਪਹਿਲੀ ਵਾਰ ਮਿਲਿਆ। ਗਾਣੇ ਤਾਂ ਆਪਾਂ ਸਾਰੇ ਇਹਨਾਂ ਦੇ ਸੁਣਦੇ ਹਾਂ ਜੀ। ਆਪਾਂ ਲਓ ਜੀ, ਕੇਕ ਵੀ ਆ ਗਿਆ ਤੇ ਉੱਥੇ ਜਿਹੜੀ ਤਾਰੀਖ ਇਹਨਾਂ ਦੇ ਜਨਮ ਦੀ ਉਹ ਇੰਡੀਆ 'ਚ ਚੇਂਜ ਹੋ ਗਈ, ਇਸ ਕਰਕੇ ਇਹਨਾਂ ਦਾ ਜਨਮ ਦਿਨ ਅੱਜ ਹੀ ਹੈ। ਤੇ ਇਹ ਤੁਹਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਆਪਾਂ ਕੇਕ ਵੀ ਕੱਟਾਂਗੇ ਤੇ ਮੂੰਹ ਮਿੱਠਾ ਵੀ ਸਾਰੇ ਕਰੋਗੇ। ਸੋ ਮੈਂ ਸਮਝਦਾ ਵੀ ਜਿਹੜੇ ਅਸਲ ਦੇ ਵਿੱਚ ਜਿਹੜੀ ਬੋਲੀ ਹੈ ਨਾ ਕਿਸੇ ਮੁਲਕ ਦੀ, ਉਹ ਪਿੰਡਾਂ ਦੀ ਬੋਲੀ ਹੈ। ਸ਼ਹਿਰ ਤੇ ਬਾਅਦ ਚ ਵਿਕਸਿਤ ਹੋਏ ਨਾ, ਮੈਟਰੋਪੋਲੀਟਨ ਸਿਟੀਜ਼ ਤੇ ਹੁਣੇ ਹੀ ਬਣੇ ਨੇ ਪਿਛਲੇ ਦੋ ਤਿੰਨ ਸੌ ਸਾਲ ਤੋਂ। ਪਹਿਲਾਂ ਤਾਂ ਸਾਰੇ ਪਿੰਡ ਹੀ ਸੀ, ਟੋਰਾਂਟੋ ਵੀ ਪਿੰਡ ਹੀ ਸੀ, ਨਿਊਯਾਰਕ ਵੀ ਪਿੰਡ ਹੋਏਗਾ। ਤੇ ਉਹ ਜਿਹੜੇ ਲੋਕਾਂ ਨੂੰ ਜਿਹੜੀ ਪਿੰਡਾਂ ਦੀ ਬੋਲੀ ਜਦੋਂ ਸਮਝ ਆਉਂਦੀ ਹੈ ਤੇ ਜਦੋਂ ਕੋਈ ਵੀ ਕਲਾਕਾਰ ਉਹ ਪਿਕ ਕਰਦਾ ਹੈ, ਉਹਨੂੰ ਲੈ ਕੇ ਹੁਣ ਗੱਲ ਤੂਤਾਂ ਦੀ ਕਰਦੇ ਆ ਜਾਂ ਮਾਂ ਦੀਆਂ ਰੋਟੀਆਂ ਦੀ ਗੱਲ ਇਹਨਾਂ ਨੇ ਕੀਤੀ ਜਾਂ ਹੋਰ ਵੀ ਜਿਹੜੀ ਗੱਲ ਪਿੰਡ ਦੇ ਧਰਾਤਲ ਤੋਂ ਕੋਈ ਕਲਾਕਾਰ ਸ਼ੁਰੂ ਹੋਏਗਾ ਤੇ ਉਹ ਮਕਬੂਲ ਉਹਦਾ ਹੋਣਾ ਜਿਹੜਾ ਉਹ ਲਾਜ਼ਮੀ ਹੈ। ਸੋ ਮੈਂ ਇਹਨਾਂ ਦੀ ਚੰਗੀ ਸਿਹਤ ਦੀ ਦੁਆ ਕਰਦਾ, ਲੰਬੀ ਉਮਰ ਦੀ ਦੁਆ ਕਰਦਾ ਤੁਹਾਡੇ ਸਾਰਿਆਂ ਨਾਲ ਰਲ ਕੇ। ਜਿਹੜਾ ਬੰਦਾ ਕੈਨੇਡਾ, ਜਿਵੇਂ ਸੁਖੀ ਉਹਨਾਂ ਨੇ ਕਿਹਾ ਕਿ ਬਹੁਤ ਵਾਰੀ ਕੈਨੇਡਾ ਆਉਂਦੇ ਨੇ, ਜਿਹੜਾ ਕੈਨੇਡਾ ਆਏਗਾ ਜਿੰਨੀ ਚਿਰ ਬਰੈਂਪਟਨ ਨਹੀਂ ਆਏਗਾ ਤੇ ਓਨਾ ਚਿਰ ਤੇ ਬਈਏ ਤੇ ਮੱਕੇ ਦਾ ਹੱਜ ਆ, ਉਹਨੂੰ ਬਰੈਂਪਟਨ ਤੋਂ ਆਉਣਾ ਹੀ ਪੈਣਾ। ਤੇ ਤੁਹਾਨੂੰ ਜੀ ਆਇਆਂ ਨੂੰ ਜੀ, ਤੁਸੀਂ ਵਾਰ-ਵਾਰ ਆਉਣਾ, ਇਹ ਤੁਹਾਡਾ ਹੀ ਆਪਣਾ ਹੀ ਪ੍ਰੋਗਰਾਮ ਹੈ, ਕਥੂਰੀਆ ਸਾਹਿਬ ਦਾ ਹਾਲ ਇਹ ਤੁਹਾਡੇ ਵਰਗੇ ਕਲਾਕਾਰਾਂ ਵਾਸਤੇ ਆ।
ਧੰਨਵਾਦ, ਬਹੁਤ ਮਿਹਰਬਾਨੀ,
ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ, thank you ਜੀ।
thank.